ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ। ਅੱਜ ਆਪਾਂ ਪਹੁੰਚ ਗਏ ਹਾਂ Relaxo ਦੇ ਸ਼ੋਰੂਮ ਦੇ ਵਿੱਚ, ਜਿਹੜਾ ਕੀ ਹੈ ਸਰਕੂਲਾ ਰੋਡ, ਗਲੀ ਨੰਬਰ 7, ਨੀਅਰ HDFC bank, Abohar. ਦੋਸਤੋ, ਬੜੀ ਖੁਸ਼ੀ ਦੀ ਗੱਲ ਹੈ ਕਿ Relaxo Showroom ਦੁਬਾਰਾ ਤੋਂ ਓਪਨ ਹੋ ਗਿਆ ਤੇ ਇੱਥੇ ਤੁਹਾਨੂੰ ਉਹੀ ਪ੍ਰੋਡਕਟ ਜਿਹੜੇ ਆ ਪਹਿਲਾਂ ਕੁਆਲਿਟੀ ਵਾਲੇ ਪ੍ਰੋਡਕਟ ਹੈ, ਫਿਰ ਤੋਂ ਮਿਲਣ ਜਾ ਰਹੇ ਨੇ। ਨਾਲ ਰਖੜੀ ਦੇ ਕਰਕੇ ਤੁਹਾਨੂੰ ਆਫਰ ਮਿਲਣ ਜਾ ਰਹੀ ਹੈ ਕਿ ਤੁਸੀਂ 1999 ਦੇ ਪ੍ਰੋਡਕਟ ਖਰੀਦਦੇ ਹੋ ਤਾਂ 300 ਰੁਪਏ ਦਾ ਲੈਸ ਹੈ, 2499 ਦਾ ਤੁਸੀਂ ਪ੍ਰੋਡਕਟ ਖਰੀਦਦੇ ਹੋ ਤਾਂ 5 5 ਦਾ ਲੈਸ ਮਿਲ ਜਾਏਗਾ। 3499 ਰੁਪਏ ਦੇ ਤੁਸੀਂ ਜੇ ਖਰੀਦ ਕਰਦੇ ਹੋ ਤਾਂ 750 ਰੁਪਏ ਦੀ ਤੁਹਾਨੂੰ ਲੈਸ ਮਿਲੇਗੀ। ਇਸ ਤਰ੍ਹਾਂ ਦੇ ਬੜੇ ਆਫਰ ਹੈਗੇ ਨੇ, ਆਪਾਂ ਨੂੰ ਕ੍ਰਿਸ਼ਨ ਸਚਦੇਵਾ ਜੀ ਦੱਸਣਗੇ। ਆਪਾਂ ਗੱਲਬਾਤ ਕਰਨੀ ਹੈ ਕ੍ਰਿਸ਼ਨ ਜੀ ਨਾਲ ਤੇ ਜਾਣਦੇ ਹਾਂ ਕਿ ਹੋਰ ਕਿਹੜੇ ਕਿਹੜੇ ਪ੍ਰੋਡਕਟ ਇੱਥੇ ਨਵੇਂ ਆ ਗਏ ਨੇ। ਤੇ ਦੋਸਤੋ, ਇੱਥੇ ਰਿਲੈਕਸੋ, ਫਲਾਈਟ, ਬਾਹਾਮਾਸ ਤੇ ਹੋਰ ਵੀ ਕਈ ਬ੍ਰਾਂਡ ਜਿਹੜੇ ਹੈਗੇ ਆ, ਉਹਨਾਂ ਦੇ ਸ਼ੂਜ਼, ਚੱਪਲਾਂ ਵਗੈਰਾ ਉਪਲਬਧ ਹੈਗੀਆਂ ਨੇ। ਤੁਸੀਂ ਇੱਕ ਵਾਰੀ ਐਡਰੈਸ ਫਿਰ ਤੋਂ ਨੋਟ ਕਰ ਲਓ, Street number 7, Circular Road, near HDFC Bank, Abohar. ਤੇ ਆਪਾਂ ਗੱਲਬਾਤ ਕਰਨੀ ਕ੍ਰਿਸ਼ਨ ਸਚਦੇਵਾ ਜੀ ਨਾਲ। ਹਾਂਜੀ ਸਰ, welcome ਜੀ ਸਾਡੇ ਲਾਈਵ ਤੇ ਜੀ।
ਮੋਸਟ welcome ਜੀ ਤੁਹਾਡਾ ਦਵਿੰਦਰ ਜੀ ਆਉਣ ਵਾਸਤੇ ਜੀ।
Thank you ਜੀ।
ਤੁਹਾਡੇ ਸਾਰੇ ਦਰਸ਼ਕਾਂ ਨੂੰ Udyan Xpress ਦੇ ਰਾਮ ਰਾਮ, ਨਮਸਤੇ, ਸਤਿ ਸ੍ਰੀ ਅਕਾਲ ਜੀ।
ਦੁਬਾਰਾ ਤੋਂ ਓਪਨ ਹੋ ਗਿਆ Relaxo Showroom ਜੀ।
ਹਾਂਜੀ ਸਰ, ਬਿਲਕੁਲ ਬਿਲਕੁਲ, ਦੁਬਾਰਾ ਰੀਓਪਨ ਹੋ ਗਿਆ ਜੀ। 12 ਤਰੀਕ ਦੀ ਓਪਨਿੰਗ ਹੈਗੀ ਸੀ।
ਠੀਕ ਹੈ ਜੀ।
ਹਾਂਜੀ ਸਰ।
ਹੁਣ ਕਿਹੜੇ ਕਿਹੜੇ ਪ੍ਰੋਡਕਟ ਜਿਹੜੇ ਆ ਰਿਲੈਕਸੋ ਹੁਣ ਨਵੇਂ ਲੈ ਕੇ ਆਏ ਤੇ ਹੁਣ ਕਿਹੜੇ ਪ੍ਰੋਡਕਟ ਮਿਲਣਗੇ?
ਪ੍ਰੋਡਕਟ ਸਰ, ਆਪਣੇ ਕੋਲ ਸਾਰੀ ਰੇਂਜ ਅਵੇਲੇਬਲ ਹੈ ਉਹੀ ਜੀ ਸਾਰੀ, ਸਪਾਰਕਸ ਦੀ, ਫਲਾਈਟ ਦੀ, ਬਹਾਮਾਸ ਦੀ, ਬੋਸਟਨ ਦੀ ਜੈਂਟਸ ਵਿੱਚ ਲੈਦਰ ਦੇ ਵਿੱਚ ਔਰ ਮੈਰੀਜਨ ਦੀ ਲੇਡੀਜ਼ ਦੇ ਵਿੱਚ ਆ ਗਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਸਾਰੀ ਰੇਂਜ ਅਵੇਲੇਬਲ ਹੈ।
ਜਿਹੜੀ ਆਫਰ ਚੱਲ ਰਹੀ ਹੈ 750 ਰੁਪਏ ਤੱਕ ਦੀ ਆਪਣਾ?
ਬਿਲਕੁਲ ਸਰ, ਆਫਰ ਦਿੱਤੀ ਕੰਪਨੀ ਨੇ ਆਪਣੇ ਰਕਸ਼ਾ ਬੰਧਨ ਦੀ ਔਰ ਇੰਡੀਪੈਂਡੈਂਸ ਡੇ ਦੀ।
ਠੀਕ ਹੈ ਜੀ।
ਆਫਰ ਬੜੀ ਵਧੀਆ ਦਿੱਤੀ ਕੰਪਨੀ ਨੇ ਐਤਕੀ।
ਠੀਕ ਹੈ।
ਜੇ ਤੁਸੀਂ 2000 ਦੀ ਸ਼ੋਪਿੰਗ ਕਰਦੇ ਹੋ 1999 ਦੀ ਤਾਂ 300 ਰੁਪਏ ਤੁਹਾਨੂੰ ਆਫ ਹੋਏਗਾ। ਅਗਰ 2499 ਦੀ ਸ਼ੋਪਿੰਗ ਕਰਦੇ ਹੋ ਤੇ ਤੁਹਾਨੂੰ 525 ਰੁਪਏ ਦਾ ਆਫ ਹੋਏਗਾ। ਅਗਰ 3499 ਦੀ ਸ਼ੋਪਿੰਗ ਕਰਦੇ ਹੋ ਤੇ ਤੁਹਾਨੂੰ 750 ਰੁਪਏ ਦਾ ਡਿਸਕਾਊਂਟ ਹੋਏਗਾ।
ਠੀਕ ਹੈ ਜੀ। ਇਹ ਆਫਰ ਹੈ ਕਦੋਂ ਤੱਕ ਜੀ?
ਇਹ ਸਰ 19 ਤਰੀਕ ਤੱਕ ਚੱਲੇਗੀ ਆਫਰ, ਰਕਸ਼ਾ ਬੰਧਨ ਤੱਕ।
ਠੀਕ ਹੈ ਜੀ।
14 ਤਰੀਕ ਤੋਂ ਲੈ ਕੇ 19 ਤਰੀਕ ਤੱਕ।
ਤੇ ਦੋਸਤੋ, ਅੱਜ ਹੈਗੀ ਹੈ 16 ਤਰੀਕ ਤੇ ਸਿਰਫ ਰਹਿ ਗਏ ਨੇ ਦਿਨ 4। 19 ਤਰੀਕ ਤੱਕ ਤੁਸੀਂ ਇੱਥੇ ਆ ਕੇ ਖਰੀਦਦਾਰੀ ਕਰੋ ਤੇ ਜਿਹੜਾ ਆਫਰ ਮਿਲ ਰਿਹਾ ਉਹਦਾ ਲਾਭ ਚੁੱਕੋ। ਆਪਾਂ ਹੋਰ ਵੀ ਪ੍ਰੋਡਕਟ ਵੀ ਵਿਖਾਣੇ ਤੁਹਾਨੂੰ, ਕ੍ਰਿਸ਼ਨ ਜੀ ਵਿਖਾਣਗੇ ਕਿ ਕਿਹੜੇ ਕਿਹੜੇ ਪ੍ਰੋਡਕਟ ਆ, ਉਹਨਾਂ ਦੀ ਕੁਆਲਿਟੀ ਹੈ ਕੀ।
ਬਿਲਕੁਲ ਸਰ।
ਸਰ, ਗੱਲ ਕਰੀਏ ਇਹਨਾਂ ਪ੍ਰੋਡਕਟਾਂ ਦੀ ਤਾਂ ਇਹਨਾਂ ਦੀਆਂ ਕੁਆਲਿਟੀਆਂ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਬਿਲਕੁਲ ਸਰ, ਦੇਖੋ ਲੇਡੀਜ਼ ਦੇ ਵਿੱਚ ਸਪਾਰਕਸ ਦੇ ਵਿੱਚ ਬਹੁਤ ਹੀ ਅਲਟੀਮੇਟ ਯੂਨੀਕ ਕਲਰ, ਬਹੁਤ ਹੀ ਸੋਹਣਾ ਤੇ ਅੱਪਰ ਮੈਸ਼ ਹੋਏਗੀ ਜੀ।
ਠੀਕ ਹੈ ਜੀ।
ਮੈਮਰੀ ਫੋਮ ਹੋਏਗਾ, ਇਨਸੋਲ TPR ਦੇ ਵਿੱਚ ਆ ਗਿਆ।
ਠੀਕ ਹੈ।
ਬੜਾ ਹੀ ਕੰਫਰਟੇਬਲ ਲਾਈਟ ਵੇਟ ਸ਼ੂਜ਼ ਹੈ।
ਠੀਕ ਹੈ।
ਪ੍ਰੋਪਰ ਡਿਊਰੇਬਿਲਟੀ ਹੈਗੀ ਹੈ ਜੀ। ਅੱਗੇ ਆ ਜਾਓ, ਅੱਗੇ ਜੈਂਟਸ ਦੇ ਵਿੱਚ ਤੁਹਾਨੂੰ ਜਿਸ ਤਰ੍ਹਾਂ ਅੱਜਕੱਲ੍ਹ ਕੈਜੂਅਲ ਸ਼ੂਜ਼ ਚੱਲ ਰਹੇ ਹੈ, ਕੈਜੂਅਲ ਸ਼ੂਜ਼ ਦੇ ਵਿੱਚ ਪ੍ਰੋਪਰ ਪੂਰੀ ਰੇਂਜ ਹੈਗੀ, ਪ੍ਰੋਪਰ ਵਧੀਆ ਵੈਰਾਈਟੀ ਮਿਲਦੀ ਜਿਹੜੀ ਹਰੇਕ ਚੀਜ਼ ਨਾਲ, ਮਤਲਬ ਡੈਨਿਮ ਨਾਲ ਵੀ ਵੇਅਰ ਪਾ ਸਕਦੇ ਹਾਂ ਔਰ ਆਪਾਂ ਟਰਾਊਜ਼ਰ ਨਾਲ ਵੀ ਪਾ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ। ਇਸ ਤੋਂ ਇਲਾਵਾ ਅੱਗੇ ਸਪੋਰਟ ਸ਼ੂਜ਼ ਦੇ ਵਿੱਚ ਜਿਸ ਤਰ੍ਹਾਂ ਅੱਜਕੱਲ੍ਹ ਦੀ ਯੰਗਸਟਰ ਲੋਕਾਂ ਨੂੰ ਪਸੰਦ ਹੈ, ਬੱਚੇ ਲੜਕਿਆਂ ਨੂੰ ਪਸੰਦ ਹੈ, ਕਲਾਸਿਕ ਡਿਜ਼ਾਈਨ।
ਜੀ।
ਬਹੁਤ ਹੀ ਸੋਹਣੀ ਚੀਜ਼ ਹੈਗੀ ਹੈ। ਉਹੀ ਚੀਜ਼ ਅੱਪਰ ਮੈਸ਼ ਵਿੱਚ ਹੋਏਗਾ, TPR ਸੋਲ ਹੋਏਗਾ, ਮੈਮਰੀ ਫੋਮ ਹੋਏਗਾ, ਪੂਰੀ ਡਿਊਰੇਬਿਲਟੀ, ਪੂਰੀ ਵਧੀਆ ਚੀਜ਼, ਚੱਲਣ ਵਿੱਚ ਬੜੀ ਕੰਫਰਟੇਬਲ ਹੈਗੀ ਹੈ।
ਸੋਲ ਵਗੈਰਾ ਵੀ ਵਧੀਆ ਜੀ। ਠੀਕ ਹੈ ਜੀ।
ਅੱਗੇ ਅੱਜ ਕੱਲ੍ਹ ਜਿਸ ਤਰ੍ਹਾਂ ਵਿਦਆਊਟ ਲੇਸਿਸ ਅੱਜਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈ।
ਜੀ।
ਵਿਦਆਊਟ ਲੇਸਿਸ ਲੋਕੀ ਬਹੁਤ ਜ਼ਿਆਦਾ ਪਸੰਦ ਕਰ ਰਹੇ ਹੈ। ਵਿਦਆਊਟ ਲੇਸਿਸ ਇਸ ਟਾਈਮ ਯੰਗਸਟਰ ਔਰ ਓਲਡ ਏਜ ਦੋਨਾਂ ਦੀ ਫੇਵਰੇਟ ਹੈ।
ਬਿਲਕੁਲ ਹੈ ਜੀ।
ਤੇ ਉਹਦੇ ਵਿੱਚ ਆਪਾਂ ਨੂੰ ਬੜੀ ਵਧੀਆ ਪ੍ਰੋਪਰਲੀ ਰੇਂਜ ਮਿਲ ਜਾਏਗੀ, ਪ੍ਰੋਪਰ ਡਿਜ਼ਾਈਨ ਮਿਲ ਜਾਣਗੇ, ਕਲਰ ਮਿਲ ਜਾਣਗੇ ਤੁਹਾਨੂੰ।
ਠੀਕ ਹੈ ਜੀ।
ਰੇਂਜ ਦੀ ਗੱਲ ਕਰੀਏ ਤਾਂ ਸ਼ੂਜ਼ ਆਪਣੇ ਕੋਲ ਕਿੰਨੇ ਰੁਪਈਆਂ ਤੋਂ ਸ਼ੁਰੂ ਹੋ ਜਾਂਦੇ?
ਸ਼ੂਜ਼ ਸਰ ਆਪਣੇ ਕੋਲ ਸਟਾਰਟਿੰਗ ਹੋ ਜਾਂਦਾ ਹੈ 1000 ਰੁਪਏ ਤੋਂ ਲੈ ਕੇ ਲਾਸਟ ਆਪਣੇ ਕੋਲ 2500 ਰੁਪਏ ਤੱਕ ਸ਼ੂਜ਼ ਹੈਗਾ ਜੀ।
ਠੀਕ ਹੈ।
ਹਾਂਜੀ ਸਰ।
ਠੀਕ ਹੈ ਜੀ।
ਅੱਗੇ ਸਰ ਆ ਦੇਖੋ ਸਲੀਪਰ। ਸਲੀਪਰ ਦਾ ਅੱਜਕੱਲ੍ਹ ਬਹੁਤ ਟ੍ਰੈਂਡ ਚੱਲ ਰਿਹਾ, ਕ੍ਰੌਕਸ ਦਾ ਅੱਜਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ।
ਜੀ।
ਕ੍ਰੌਕਸ ਵਿੱਚ ਆਪਣੇ ਬੜੀ ਨਵੀਂ ਚੀਜ਼ ਆ ਚੁੱਕੀ ਹੈ ਮਾਰਵਲ, ਜਿਹੜੀ ਅੱਜਕੱਲ੍ਹ ਹਾਲੀਵੁੱਡ ਦੇ ਤੁਸੀਂ ਸੁਣਿਆ ਨਾ ਮਾਰਵਲ ਜਿਹੜੀ ਮੂਵੀ ਬਣ ਰਹੀ ਹੈ, ਕੰਪਨੀ ਨੇ ਉਹਦੇ ਨਾਲ ਟਾਈ ਅਪ ਕੀਤਾ ਮਾਰਵਲ ਨਾਲ ਔਰ ਡਿਜ਼ਨੀ ਨਾਲ।
ਜੀ, ਜੀ। ਠੀਕ ਹੈ।
ਇਹਦੀ ਬੜੀ ਅੱਛੀ ਕਲੈਕਸ਼ਨ, ਬਹੁਤ ਵਧੀਆ ਰੇਂਜ ਔਰ ਬੜੀ ਹੀ ਜ਼ਿਆਦਾ ਕੰਫਰਟੇਬਲ ਚੀਜ਼ ਆਈ ਹੈ ਆਪਣੇ ਕੋਲ।
ਠੀਕ ਹੈ ਜੀ।
ਉਸ ਤੋਂ ਇਲਾਵਾ ਸਪਾਰਕਸ ਦੀ ਚੱਪਲ ਆ ਗਈ, ਐਂਟੀ ਸਕਿਡ ਚੱਪਲ।
ਠੀਕ ਹੈ ਜੀ।
ਬੜੀ ਕੰਫਰਟੇਬਲ ਹੋਏਗੀ, ਐਂਟੀ ਸਕਿਡ ਹੋਏਗੀ।
ਠੀਕ ਹੈ ਜੀ।
ਕਲਰ ਵਗੈਰਾ, ਕਲੈਕਸ਼ਨ ਵਗੈਰਾ ਕਾਫੀ ਹੈਗੀ ਆਪਣੇ ਕੋਲ ਆ ਚੁੱਕੀ ਹੈ।
ਠੀਕ ਹੈ ਜੀ।
ਉਸ ਤੋਂ ਇਲਾਵਾ ਅੱਗੇ ਆ ਜਾਓ ਜੀ, ਆਪਣੇ ਕੋਲ ਲੈਦਰ ਸ਼ੂਜ਼ ਬੋਸਟਨ ਦੇ ਵਿੱਚ।
ਠੀਕ ਹੈ ਜੀ।
ਲੇਸਿਸ ਵਾਲੇ, ਵਿਦਆਊਟ ਲੇਸਿਸ, ਹਰ ਇੱਕ ਤਰ੍ਹਾਂ ਦੀ ਮਿਲ ਜਾਏਗੀ ਤੁਹਾਨੂੰ।
ਠੀਕ ਹੈ ਜੀ।
ਇਹਦੇ ਵਿੱਚ ਸਰ ਇੱਕ ਨਵੀਂ ਚੀਜ਼ ਆਈ ਹੈ, ਆਹ ਵਾਲੀ ਚੀਜ਼। ਅੱਜ ਕੱਲ੍ਹ ਇਹਦਾ ਕਾਫੀ ਟ੍ਰੈਂਡ ਹੈ, ਜਿਸ ਤਰ੍ਹਾਂ ਮੈਰਿਜ ਵਗੈਰਾ 'ਚ ਪਾਈ ਜਾਂਦੇ, ਜੁੱਤੀ ਸਟਾਈਲ ਵੀ ਕਹਿ ਦਿੰਦੇ ਆਪਾਂ ਇਹਨੂੰ।
ਠੀਕ ਹੈ ਜੀ।
ਤੇ ਆਹ ਚੀਜ਼ ਬੜੀ ਯੂਨੀਕ ਆਈਟਮ ਹੈ, ਬਹੁਤ ਸੋਹਣੀ ਆਈਟਮ ਆਈ ਹੈ। ਇਹਦੇ ਵਿੱਚ ਦੋ ਤਿੰਨ ਡਿਜ਼ਾਈਨ ਹੈ, ਦੋ ਤਿੰਨ ਕਾਫੀ ਕਲਰ ਵੀ ਕਾਫੀ ਆਏ ਨੇ, ਜਿਸ ਤਰ੍ਹਾਂ ਆਹ ਵਾਲਾ ਹੋ ਗਿਆ ਜਾਂ ਇਹਦੇ ਵਿੱਚ ਕਲਰ ਹੋ ਗਿਆ ਆਹ ਵਾਲਾ ਜੀ।
ਠੀਕ ਹੈ।
ਉਸ ਤੋਂ ਇਲਾਵਾ ਸੈਂਡਲਸ ਵਗੈਰਾ ਲੈਦਰ ਦੇ ਵਿੱਚ।
ਠੀਕ ਹੈ ਜੀ।
ਲੈਦਰ ਚੱਪਲ ਵਗੈਰਾ ਹੋ ਗਈ।
ਠੀਕ ਹੈ।
ਲੈਦਰ ਚੱਪਲ ਵਗੈਰਾ ਪ੍ਰੋਪਰ ਮਿਲ ਜਾਏਗੀ, ਸਲੀਪਰ ਮਿਲ ਜਾਣਗੇ ਲੈਦਰ ਦੇ ਵਿੱਚ, ਚੱਪਲ ਮਿਲ ਜਾਏਗੀ, ਵੀ ਸ਼ੇਪ ਮਿਲ ਜਾਏਗੀ, ਅੰਗੂਠੇ ਵਾਲੀ ਵੀ ਮਿਲ ਜਾਏਗੀ ਆਪਣੇ ਕੋਲ।
ਠੀਕ ਹੈ ਜੀ।
ਸਰ, ਪੀਯੂ ਸੋਲ ਦੇ ਵਿੱਚ।
ਠੀਕ ਹੈ ਜੀ।
ਜਿਹਨੂੰ ਪਾਣੀ ਵਗੈਰਾ 'ਚ ਖਰਾਬ ਨਹੀਂ ਹੁੰਦੀ, ਕਿੱਥੇ ਮਰਜ਼ੀ ਅੱਜ ਕੱਲ੍ਹ ਜਿਵੇਂ ਪਾਣੀ ਪੂਣੀ 'ਚ ਪਾਉਣ ਵਾਸਤੇ ਅੰਦਰ ਬਾਹਰ ਵੀ ਪਾਇਆ ਜਾਏ, ਬਹੁਤ ਅੱਛੀ ਕਲੈਕਸ਼ਨ ਹੈਗੀ ਹੈ।
ਠੀਕ ਹੈ ਜੀ।
ਜੈਂਟਸ ਵਿੱਚ ਆਹ ਵਾਲੀ ਜੈਂਟਸ ਵਿੱਚ ਆ ਗਈ, ਅੱਗੇ ਤੁਹਾਨੂੰ ਲੇਡੀਜ਼ 'ਚ ਦਿਖਾ ਦਿੰਦੇ ਹਾਂ।
ਜੀ।
ਇਹ ਦੇਖੋ ਜੀ, ਅੱਜ ਕੱਲ੍ਹ ਨਾ ਲੇਡੀਜ਼ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਚੱਲ ਰਹੀ ਡਾਕਟਰ ਸੋਲ ਦੀ।
ਠੀਕ ਹੈ।
ਡਾਕਟਰ ਵੀ ਕਹਿੰਦੇ ਆ, ਕਿਉਂਕਿ ਅੱਜ ਕੱਲ੍ਹ ਅੱਡੀਆਂ, ਹਰ ਇੱਕ ਦੀ ਅੱਡੀਆਂ ਬੜੀ ਦਰਦ ਰਹਿੰਦੀ ਹੈ।
ਠੀਕ।
ਤੇ ਆਪਣਾ ਡਾਕਟਰ ਸੋਲ ਦੇ ਵਿੱਚ ਬਿਲਕੁਲ ਕੰਫਰਟ ਸੋਲ, ਜਿਹਨੂੰ ਕਹਿੰਦੇ ਬਿਲਕੁਲ ਕੰਫਰਟ, ਡਾਕਟਰ ਸੋਲ ਦੇ ਵਿੱਚ ਕਾਫੀ ਕਲੈਕਸ਼ਨ ਆ ਚੁੱਕੀ ਲੇਡੀਜ਼ ਵਾਸਤੇ।
ਠੀਕ ਹੈ।
ਬਹੁਤ ਹੀ ਸੋਹਣੀ ਚੀਜ਼ ਹੈਗੀ ਹੈ। ਸੈਂਡਲ ਵਿੱਚ ਵੀ ਮਿਲ ਜਾਏਗਾ, ਡਾਕਟਰ ਸੋਲ ਮਿਲ ਜਾਏਗਾ, ਵੀ ਸ਼ੇਪ 'ਚ ਵੀ ਮਿਲ ਜਾਏਗਾ ਔਰ ਸਲੀਪਰ 'ਚ ਮਿਲ ਜਾਏਗਾ ਔਰ ਵੀ ਸ਼ੇਪ 'ਚ ਵੀ ਆਪਣੇ ਕੋਲ ਅਵੇਲੇਬਿਲਟੀ ਹੈਗੀ ਹੈ।
ਠੀਕ ਹੈ।
ਡਾਕਟਰ ਸੋਲ ਹੈ, ਕੰਫਰਟ ਹੈ, ਤੁਸੀਂ ਜਿਵੇਂ ਮਰਜ਼ੀ ਇਹਨੂੰ ਪਾ ਕੇ ਜਾ ਸਕਦੇ ਹੋ ਜਿੱਥੇ ਮਰਜ਼ੀ। ਵਧੀਆ ਕੁਆਲਿਟੀ ਵਿੱਚ ਬਹੁਤ ਸੋਹਣੀ ਚੀਜ਼ ਹੈ, ਅੱਛੀ ਚੀਜ਼ ਹੈ।
ਠੀਕ ਹੈ ਸਰ। ਸਰ, ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਆਫਰ ਫਿਰ ਤੋਂ ਰਿਪੀਟ ਕਰ ਦਿਓ ਜੀ।
ਆਫਰ ਸਰ, ਅਗਰ ਤੁਸੀਂ, ਆਫਰ ਹੈਗੀ ਜੀ 4 ਦਿਨ ਦੀ ਰਹਿ ਗਈ ਜੀ ਅੱਜ।
ਠੀਕ ਹੈ ਜੀ।
ਅਗਰ ਤੁਸੀਂ 1999 ਦੀ ਕਰਦੇ ਹੋ ਸ਼ਾਪਿੰਗ ਤਾਂ ਤੁਹਾਨੂੰ 300 ਰੁਪਏ ਡਿਸਕਾਊਂਟ ਹੋ ਜਾਏਗਾ। ਅਗਰ ਤੁਸੀਂ 2500 ਦੀ ਸ਼ਾਪਿੰਗ ਕਰਦੇ ਹੋ ਤਾਂ ਤੁਹਾਨੂੰ 525 ਰੁਪਏ ਦਾ ਡਿਸਕਾਊਂਟ ਹੋ ਜਾਏਗਾ।
ਠੀਕ ਹੈ।
ਅਗਰ ਤੁਸੀਂ 3500 ਦੀ ਸ਼ਾਪਿੰਗ ਕਰਦੇ ਹੋ ਤਾਂ ਤੁਹਾਨੂੰ 750 ਰੁਪਏ ਦਾ ਡਿਸਕਾਊਂਟ ਹੋ ਜਾਏਗਾ।
ਠੀਕ ਹੈ।
ਸਰ, ਇਸ ਤੋਂ ਇਲਾਵਾ ਆਪਣੇ ਕੋਲ ਜਿਵੇਂ ਬੱਚਿਆਂ ਦੇ ਵਿੱਚ ਕਲੈਕਸ਼ਨ ਆ ਚੁੱਕੀ ਹੈ ਬਹੁਤ ਵਧੀਆ, ਡਿਜ਼ਨੀ ਦੀ, ਮਾਰਵਲ ਦੀ, ਜਿਹਦੇ ਵਿੱਚ ਸੈਂਡਲ ਆ ਜਾਣਗੇ ਆਪਣੇ ਕੋਲ, ਕ੍ਰੌਕਸ ਆ ਜਾਏਗਾ, ਸਲੀਪਰ ਵਗੈਰਾ ਬੱਚਿਆਂ ਦੇ ਕੋਲ ਬੜੇ ਵਧੀਆ ਚੱਲਦੇ ਪਏ ਨੇ। ਇਹ ਸਭ ਚੀਜ਼ਾਂ ਮਿਲ ਜਾਣਗੀਆਂ, ਸਲੀਪਰ ਮਿਲ ਜਾਣਗੇ, ਚੱਪਲ ਮਿਲ ਜਾਏਗੀ, ਵੀ ਸ਼ੇਪ ਵਗੈਰਾ ਚੱਪਲ ਆ ਜਾਏਗੀ ਸਾਰੀ।
ਠੀਕ ਹੈ ਜੀ।
ਹਾਂਜੀ ਸਰ।
ਕਿੰਨੇ ਸਾਲ ਤੋਂ ਕਿੰਨੇ ਸਾਲ ਦੀ ਉਮਰ ਤੱਕ ਦੇ ਬੱਚਿਆਂ ਵਾਸਤੇ ਹੈ?
ਇਹ ਸਰ ਆਪਣੇ ਕੋਲ 2 ਸਾਲ ਤੋਂ ਲੈ ਕੇ 50 ਸਾਲ ਤੱਕ ਦੀ ਸਾਰੀ ਕਲੈਕਸ਼ਨ ਹੈਗੀ ਹੈ।
ਠੀਕ ਹੈ।
ਹਾਂਜੀ ਸਰ।
ਕਿਆ ਬਾਤ ਹੈ ਜੀ। ਇਹ ਤਾਂ ਆਪਾਂ ਰੇਟ ਕਿੱਥੋਂ ਸ਼ੁਰੂ ਹੋ ਜਾਂਦੇ ਜੀ?
ਰੇਟ ਸਰ ਆਪਣੇ ਕੋਲ ਜਿਵੇਂ ਚੱਪਲ ਹੈਗੀ, ਚੱਪਲ ਆਪਣੀ 300 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ। ਕ੍ਰੌਕਸ ਦੀ ਸਟਾਰਟ ਗੱਲ ਕਰੀਏ, ਕ੍ਰੌਕਸ ਆਪਣੇ ਕੋਲ 400 ਰੁਪਏ ਤੋਂ ਸਟਾਰਟ ਹੈਗਾ। ਸੈਂਡਲ ਆਪਣੇ ਕੋਲ 500 ਰੁਪਏ ਤੋਂ ਸਟਾਰਟ ਹੋ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ। ਇਸ ਤੋਂ ਇਲਾਵਾ ਸਰ ਆਪਣੇ ਕੋਲ ਐਕਸੈਸਰੀਜ਼ ਵਗੈਰਾ ਆ ਜਾਏਗੀ ਸਾਰੀ।
ਠੀਕ ਹੈ ਜੀ।
ਜਿਵੇਂ ਸ਼ੂ ਫਰੈਸ਼ਨਰ ਹੋ ਗਿਆ, ਪਾਲਿਸ਼ ਹੋ ਗਈ, ਵੈਕਸ ਪਾਲਿਸ਼ ਹੋ ਗਈ, ਐਕਸੈਸਰੀ ਦੇ ਵਿੱਚ ਆਪਣੇ ਕੋਲ ਸੌਕਸ ਵਗੈਰਾ ਮਿਲ ਜਾਏਗੀ।
ਠੀਕ ਹੈ ਜੀ।
ਹਾਂਜੀ ਸਰ।
ਤੇ ਦੋਸਤੋ, ਤੁਸੀਂ ਵਿਜ਼ਿਟ ਕਰਨਾ ਹੈ, ਕਿਉਂਕਿ ਆਪਾਂ ਅਬੋਹਰ ਦੇ ਬਿਜ਼ਨਸ ਵਾਸਤੇ ਲਗਾਤਾਰ ਪ੍ਰਯਾਸ ਕਰਦੇ ਹਾਂ ਤੇ ਪ੍ਰਯਾਸ ਵੀ ਸਫਲ ਹੋਣਗੇ ਜਦੋਂ ਆਪਾਂ ਵੀਡੀਓ ਨੂੰ ਸ਼ੇਅਰ ਕਰਾਂਗੇ। ਸ਼ੇਅਰ ਜ਼ਰੂਰ ਕਰਿਆ ਜੇ ਤੇ ਨਾਲ ਵਿਜ਼ਿਟ ਜ਼ਰੂਰ ਕਰਿਆ ਜੇ। ਆਫਰ ਤੁਸੀਂ ਦੇਖ ਲਓ, ਫਰੀਡਮ ਸੇਲ ਆਫਰ ਹੈਗਾ। 1999 ਦੀ ਤੁਸੀਂ ਖਰੀਦਦਾਰੀ ਕਰੋਗੇ, 300 ਰੁਪਏ ਦਾ ਆਫ ਮਿਲੇਗਾ। 2499 ਦੇ ਉੱਪਰ 525 ਰੁਪਏ ਦਾ ਤੇ 3500 ਉੱਪਰ 750 ਰੁਪਏ ਦਾ ਡਿਸਕਾਊਂਟ ਮਿਲੇਗਾ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।